ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਆਪਾਂ ਹੈਗੇ ਹਾਂ ਜੀ ਕਿਸਾਨ ਮੇਲੇ ਦੇ ਵਿੱਚ ਤੇ ਅਲੱਗ-ਅਲੱਗ ਤਰ੍ਹਾਂ ਦੀ ਮਸ਼ੀਨਰੀ ਜਿਹੜੀ ਬੈਸਟ ਕੁਆਲਿਟੀ ਤੇ ਬੈਸਟ ਐਡਵਾਂਸ ਲੈਵਲ ਦੀ ਮਸ਼ੀਨਰੀ ਇਸ ਵਾਰ ਇੱਥੇ ਲੈ ਕੇ ਆਏ ਜੀ ਪ੍ਰੈਜੈਂਟੇਸ਼ਨਾਂ ਦੇ ਵਿੱਚ ਵਿੱਚ, ਚਾਹੇ ਉਹ ਕੰਬਾਈਨਾਂ ਨੇ, ਚਾਹੇ ਉਹ ਟਰੈਕਟਰਸ ਨੇ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਇੱਥੇ ਅੱਜ ਖੜੇ ਆ ਜੀ। ਬਹੁਤ ਹੀ ਹੈਵੀ ਡਿਊਟੀ ਦੇ ਵਿੱਚ ਮਸ਼ੀਨਰੀ ਇੱਥੇ ਆਈ ਆ। ਜਿਹੜੇ ਆਪਾਂ ਬਾਹਰਲੀ ਕੰਟਰੀਆਂ ਦੇ ਵਿੱਚ ਟਰੈਕਟਰਸ ਦੇਖ ਰਹੇ, ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਮਸ਼ੀਨਰੀ ਲੱਗੀ ਹੋਈ ਆ ਅਲੱਗ-ਅਲੱਗ ਤਰ੍ਹਾਂ ਦੀ, ਤੇ ਲੈਂਡ ਫੋਰਸ ਬ੍ਰਾਂਡ ਦਾ ਨਾਮ ਹੈ ਜੀ ਤੇ ਬਹੁਤ ਹੀ ਪਪੂਲਰ ਬ੍ਰਾਂਡ ਆ ਤੇ ਅਲੱਗ-ਅਲੱਗ ਤਰ੍ਹਾਂ ਦੀ ਮਸ਼ੀਨਰੀ ਜਿਹੜੀ ਹੈਵੀ ਕੁਆਲਿਟੀ ਦੀ ਇੱਥੇ ਆਈ ਹੈ ਇਸ ਵਾਰ, ਤੇ ਬਹੁਤ ਹੀ ਐਡਵਾਂਸ ਲੈਵਲ ਦੀਆਂ ਮਸ਼ੀਨਾਂ ਆਟੋਮੈਟਿਕ ਹੋਣ, ਚਾਹੇ ਰੋਟਾਵੇਟਰਸ ਨੇ, ਚਾਹੇ ਟਰੈਕਟਰ ਨੇ, ਚਾਹੇ ਕੰਬਾਈਨਸ ਨੇ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਇੱਥੇ ਆਏ ਹੋਏ ਆ ਜੀ। ਤੇ ਬਾਕੀ ਜਿਹੜੇ ਇੱਥੇ ਦੇ ਸਟਾਫ ਮੈਂਬਰ ਆ, ਜਿਨ੍ਹਾਂ ਦਾ ਸਾਰਾ ਅੰਡਰ ਇਹ ਇੰਚਾਰਜ ਆ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਵੀ ਇੰਟਰਵਿਊ ਲਵਾਂਗੇ ਤੇ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਪੁੱਛਾਂਗੇ ਵੀ ਕਿਹੜੀ ਮਸ਼ੀਨਰੀ ਦਾ ਕੀ ਬੈਨੀਫਿਟ ਆ ਤੇ ਉਹਦੇ ਵਿੱਚ ਕੀ ਕੀ ਕੁਝ ਸਪੈਸ਼ਲ ਆਇਆ ਵਾ। ਬਾਕੀ ਆਪਾਂ ਚੱਲਦੇ ਆਂ ਜੀ ਹੁਣ ਅੰਦਰ ਤੇ ਸਰ ਨਾਲ ਗੱਲਬਾਤ ਕਰਾਂਗੇ ਜਿਹੜੇ ਲੈਂਡ ਫੋਰਸ ਦੇ ਇੱਥੇ ਦੇ ਇੰਚਾਰਜ ਨੇ। ਚਲੋ। ਲਓ ਜੀ, ਆਪਾਂ ਖੜੇ ਆਂ ਜੀ ਲੈਂਡ ਫੋਰਸ ਵਾਲਿਆਂ ਦੇ ਸਟਾਲ ਤੇ, ਜਿਨ੍ਹਾਂ ਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟਾਲ ਲੱਗਿਆ ਤੇ ਦੇਖਣ ਨੂੰ ਮੈਨੂੰ ਸਭ ਤੋਂ ਤਕੜਾ ਲੱਗਿਆ, ਤੇ ਜਿਹੜੇ ਇਹਨਾਂ ਦੇ ਹੈੱਡ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਅਹ ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਸਰ, ਕਿੱਦਾਂ ਦਾ ਰਿਹਾ ਮੇਲਾ ਫਿਰ ਇਸ ਵਾਰ?
ਹਾਂ, ਵਧੀਆ ਰਿਹਾ ਜੀ ਓਵਰਆਲ।
ਦੋ ਦਿਨ ਵਧੀਆ ਰਿਸਪੌਂਸ ਰਿਹਾ?
ਹਾਂ।
ਠੀਕ ਹੈ ਜੀ। ਤੇ ਕੀ ਇਸ ਵਾਰ ਤੁਸੀਂ ਨਵਾਂ ਲੈ ਕੇ ਆਏ ਹੋ ਤੇ ਕੁਝ ਮਸ਼ੀਨਰੀ ਵਗੈਰਾ ਕੁਝ ਆਪਾਂ?
ਦੇਖੋ, ਵੈਸੇ ਲੈਂਡ ਫੋਰਸ ਬਾਰੇ ਥੋੜਾ ਜਿਹਾ ਸ਼ਾਰਟ ਬਰੀਫ ਕਰੂੰਗਾ। ਅਸੀਂ ਉੱਨੀ ਸੌ ਪੈਂਸਠ ਤੋਂ ਲੈਂਡ ਫੋਰਸ ਕਿਸਾਨ ਭਰਾਵਾਂ ਲਈ ਅਲੱਗ-ਅਲੱਗ ਤਰ੍ਹਾਂ ਦੇ ਇੰਪਲੀਮੈਂਟ ਲੈ ਕੇ ਆ ਰਹੇ ਹਾਂ।
ਠੀਕ ਹੈ ਜੀ। ਹਾਂਜੀ, ਜਿਵੇਂ ਅੱਜ ਕੱਲ ਆਪਾਂ ਦੇਖਦੇ ਆ ਵੀ ਮਸ਼ੀਨਰੀ ਜਿਹੜੀ ਕੁਆਲਿਟੀ ਬਹੁਤ ਐਡਵਾਂਸ ਲੈਵਲ ਹੋ ਚੁੱਕੀ ਹੈ, ਜਿਵੇਂ ਆਟੋਮੈਟਿਕ ਆ ਰਹੇ, ਜਿਵੇਂ ਇਲੈਕਟ੍ਰੋਨਿਕ ਆ ਰਹੇ ਵੀ ਵਧੀਆ ਹੈਵੀ ਨਾਲੇ ਹੈਵੀ ਕੁਆਲਿਟੀ ਦੇ ਵਿੱਚ ਆ ਰਹੇ ਆ ਪ੍ਰੋਡਕਟਸ।
ਤੇ ਅਗਰ ਇਸ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਉਦਾਂ ਫਿਰ ਉਦਾਂ ਆਪਾਂ ਕੀ ਲੈ ਕੇ ਆਏ ਆ ਇਸ ਵਾਰ?
ਦੇਖੋ, ਉਦਾਂ ਅੱਜ ਗੱਲ ਕਰੀਏ ਤਾਂ ਅਸੀਂ ਇਸ ਵਾਰ ਮੇਲੇ ਵਿੱਚ ਸਕੇਅਰ ਬੇਲਰ ਲਾਂਚ ਕੀਤਾ।
ਠੀਕ ਹੈ ਜੀ।
ਅਸੀਂ ਆਪਣਾ ਖੁਦ ਦੀ ਮੈਨੂਫੈਕਚਰਿੰਗ ਕੀਤੀ ਹੈ।
ਠੀਕ ਹੈ ਜੀ।
ਤੇ ਹੁਣ ਆਪਾਂ ਗੱਲ ਕਰ ਰਹੇ ਤੁਸੀਂ ਐਡਵਾਂਸ ਟੈਕਨੋਲੋਜੀ ਦੀ, ਠੀਕ ਹੈ।
ਹਾਂਜੀ,
ਇਹ ਅਸੀਂ ਇੱਕ ਮਸ਼ੀਨ ਲੈ ਕੇ ਆਏ ਹਾਂ ਆਰਕੁਸਨ ਦੀ। ਇਹ ਸਾਡਾ ਇੱਕ ਸਪੈਨਿਸ਼ ਕੰਪਨੀ ਹੈ, ਇਹਦੇ ਨਾਲ ਟਾਈ ਅਪ ਆ।
ਠੀਕ ਹੈ ਜੀ। ਦਿਖਾਓਗੇ?
ਹੁਣ ਦੇਖੋ, ਬੇਲਰ ਚੱਲਦਾ ਸਾਰਿਆਂ ਨੇ ਦੇਖਿਆ, ਠੀਕ ਹੈ।
ਹਾਂਜੀ
ਹੁਣ ਆਪਾਂ ਉਸ ਤੋਂ ਅੱਗੇ ਦੀ ਗੱਲ ਕਰ ਰਹੇ ਹਾਂ। ਹੁਣ ਜਿੱਦਾਂ ਦੇਖੋ ਤੁਸੀਂ ਬੇਲਸ ਬਣੀ ਆ, ਠੀਕ ਹੈ।
ਹਾਂਜੀ ਠੀਕ ਹੈ ਜੀ,
ਹੁਣ ਇਹ ਮਸ਼ੀਨ ਕੀ ਕਰਦੀ ਹੈ, ਜਿੱਦਾਂ ਲਾਈਨ ਦੇ ਵਿੱਚ ਬੇਲ ਹੈਗੀ ਫੀਲਡ 'ਚ, ਤਾਂ ਚੌਦਾਂ ਬੇਲਾਂ ਨੂੰ ਇੱਕ ਇੱਕ ਕਰਕੇ ਇੱਕ ਪਿੱਛੇ ਬੰਡਲ ਬਣਾ ਦੂਗੀ।
ਠੀਕ ਹੈ ਜੀ। ਜਿਵੇਂ ਪ੍ਰੋਪਰ ਸਕੇਅਰ ਪੈਕਿੰਗ ਹੋ ਜਾਂਦੀ ਆ,
ਹਾਂ, ਪਿੱਛੇ ਇੱਕ ਬੰਡਲ ਬਣਾ ਦੂਗੀ ਚੌਦਾਂ ਬੇਲਾਂ ਦਾ।
ਠੀਕ ਹੈ, ਜਿਵੇਂ ਉਹ ਬੰਡਲਸ ਪਏ ਹੋਏ ਆ, ਠੀਕ ਹੈ।
ਹਾਂ, ਇਹਦੇ ਨਾਲ ਕੀ ਹੈ, ਫਾਰਮਰ ਦੀ ਲੇਬਰ ਕਾਸਟ ਦਾ ਟਾਈਮ ਬਹੁਤ ਸੇਵ ਹੁੰਦਾ ਇਸ ਚੀਜ਼ ਦਾ।
ਹਾਂਜੀ,
ਇਹ ਨੈਕਸਟ ਅਗਲੇ ਅੱਗੇ ਦੀ ਟੈਕਨੋਲੋਜੀ ਆ ਗਈ।
ਠੀਕ ਹੈ। ਇਹ ਕੀ ਪ੍ਰਾਈਸ ਪੈਂਦਾ ਹੈ?
ਇਹ ਦੇਖੋ, ਹਲੇ ਇੰਪੋਰਟਡ ਆ ਮਸ਼ੀਨ, ਹਲੇ ਇਹਦੀ ਕਾਸਟ ਤਕਰੀਬਨ ਇੱਕ- ਹਾਂ, ਨਹੀਂ ਨਹੀਂ, ਕਾਸਟ ਹੈਗੀ ਹੈ ਮਸ਼ੀਨ ਦੀ ਕਾਸਟ ਹੈਗੀ ਲਗਭਗ ਤਕਰੀਬਨ ਇੱਕ ਕਰੋੜ ਦੀ ਮਸ਼ੀਨ ਹੈ ਇਹ।
ਹਾਂਜੀ, ਅੱਛਾ, ਇਹਦੇ ਕਾਸਟ ਬਣੀ ਨਹੀਂ, ਮਤਲਬ ਇਹ ਸਿਰਫ ਡਿਸਪਲੇ ਵਾਸਤੇ ਲਾਈ ਹੋਈ ਹੈ। ਹਾਂ, ਅੱਛਾ, ਠੀਕ ਠੀਕ ਹੈ ਜੀ, ਇੱਕ ਕਰੋੜ, ਠੀਕ ਹੈ ਜੀ।
ਹਾਂਜੀ, ਇੱਕ ਕਰੋੜ ਦੀ। ਉਸ ਤੋਂ ਬਾਅਦ ਅਸੀਂ ਇਹ ਇੱਕ ਅਹ, ਸਾਡਾ
ਤੇ ਕੋਈ ਮਤਲਬ ਸਬਸਿਡੀਜ਼ ਵਗੈਰਾ ਵੀ ਇਹਨਾਂ ਤੇ ਹੁੰਦੀਆਂ ਨੇ?
ਹਾਂ, ਸਬਸਿਡੀ ਸਾਡਾ ਚੱਲ ਰਿਹਾ।
ਹਾਂਜੀ,
ਹੋਪਫੁਲੀ ਇਸ ਸੀਜ਼ਨ 'ਚ ਇਹਦੇ ਤੇ ਸਬਸਿਡੀ ਆ ਜਾਏਗੀ ਤੇ ਉਹਦੇ ਨਾਲ ਕਿਸਾਨਾਂ ਨੂੰ ਉਹਦੇ ਨਾਲ ਹੋਰ ਬੈਨੀਫਿਟ ਮਿਲੇਗਾ।
ਠੀਕ ਹੈ ਜੀ। ਹਾਂ, ਕਿਉਂਕਿ ਸਬਸਿਡੀ ਨਾਲ ਮਸ਼ੀਨ ਦੇ ਥੋੜਾ ਜਿਹਾ ਆਇਆ ਹੁੰਦਾ ਨਾ ਵੀ ਪ੍ਰਾਈਸ ਥੋੜਾ ਜਿਹਾ ਜ਼ਿਆਦਾ ਬੋਝ ਨਹੀਂ ਪੈਂਦਾ ਜਿਹੜੇ ਛੋਟੇ ਜ਼ਿਮੀਦਾਰ ਆ, ਜਿਵੇਂ ਉਹਨਾਂ ਨੇ ਲੈਣਾ ਵੀ ਉਹਨਾਂ ਨੂੰ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਚੀਜ਼ ਮਤਲਬ ਅਵੇਲੇਬਲ ਹੋ ਜਾਂਦੀ।
ਹਾਂ, ਬਿਲਕੁਲ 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 ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਪ੍ਰੋਡਕਟ।
ਉਸ ਤੋਂ ਬਾਅਦ ਉਹ ਅਸੀਂ ਤੁਸੀਂ ਬੇਲਰ ਦੇਖ ਰਹੇ ਹੋ, ਠੀਕ ਹੈ ਨਾ।
ਅੱਛਾ ਜੀ,
ਇਹ ਬੇਸਿਕਲੀ ਸਾਡਾ ਇੱਕ ਜਰਮਨ ਦੀ ਕੰਪਨੀ ਦਾ ਟਾਈ ਅਪ ਆ, ਕਰੋਨਾ ਇਹ ਕੰਪਨੀ ਦਾ ਨਾਮ ਕਰੋਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਮਤਲਬ ਇੱਕ ਤਰ੍ਹਾਂ ਕਹਿੰਦੇ ਫੋਰਨ ਕੰਟਰੀਜ਼ ਦੇ ਵਿੱਚ ਇਦਾਂ ਦੀ ਮਸ਼ੀਨਰੀ ਚੱਲਦੀ।
ਹਾਂਜੀ, ਚੱਲ ਰਹੀ ਆ, ਤਾਂ ਉਹੀ ਟੈਕਨੋਲੋਜੀ ਅਸੀਂ ਇੰਡੀਆ ਦੇ ਵਿੱਚ ਲੈ ਕੇ ਆ ਰਹੇ ਹਾਂ, ਠੀਕ ਹੈ ਨਾ।
ਠੀਕ, ਅੱਛਾ
ਹੁਣ ਇਸ ਬੇਲਰ ਨੂੰ ਚਲਾਉਣ ਲਈ ਇੱਕ ਸੌ ਤੀਹ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ, ਠੀਕ ਹੈ।
ਅੱਛਾ,
ਤਕਰੀਬਨ ਗਿਆਰਾਂ ਸੌ ਬਾਰਾਂ ਸੌ ਕਿਲੋ ਦੀ ਇਹ ਬੇਲ ਬਣਾਏਗਾ, ਸਕੁਅਰ ਬੇਲ ਬਣਾਏਗਾ।
ਕਿਉਂਕਿ ਦੇਖਣ ਨੂੰ ਵੀ ਲੱਗਦਾ ਵੀ ਬਹੁਤ ਜ਼ਿਆਦਾ ਹੈਵੀ ਕੁਆਲਿਟੀ ਦਾ ਆਊਗਾ ਵੀ ਮਤਲਬ ਨਾਰਮਲ ਟਰੈਕਟਰ ਇਹਨੂੰ ਖਿੱਚ ਪਾਵਰ ਮਤਲਬ ਇੰਨੀ ਹੈ।
ਹਾਂ ਬਿਲਕੁਲ, ਹਾਂ, ਇੱਕ ਸੌ ਤੀਹ ਹਾਰਸ ਪਾਵਰ ਟਰੈਕਟਰ ਚਾਹੀਦਾ।
ਅੱਛਾ, ਠੀਕ ਹੈ,
ਨੈਕਸਟ ਅਸੀਂ ਨਮੈਟਿਕ ਪਲਾਂਟਰ ਲੈ ਕੇ ਆਏ ਹਾਂ ਪ੍ਰੀਸਾਈਜ਼ ਸੀਡਿੰਗ ਦੇ ਲਈ, ਠੀਕ ਹੈ।
ਠੀਕ ਹੈ ਜੀ।
ਇਹਦੇ ਨਾਲ ਅਸੀਂ ਤਕਰੀਬਨ ਤੇਈ ਤਰ੍ਹਾਂ ਦੀਆਂ ਕ੍ਰੌਪਸ ਅਸੀਂ ਬੀਜ ਬੀਜ ਸਕਦੇ ਹਾਂ, ਜਿੱਦਾਂ ਮੱਕੀ ਹੋ ਗਈ, ਸਰੋਂ ਹੋ ਗਈ, ਡਿਫਰੈਂਟ ਤਰ੍ਹਾਂ ਦੀਆਂ ਦਾਲਾਂ ਵਗੈਰਾ ਹੋ ਗਈਆਂ, ਸਾਰਾ ਕੁਝ।
ਹਾਂਜੀ ਹਾਂਜੀ, ਠੀਕ। ਤੇ ਇਹਦੀ ਪ੍ਰਾਈਸਿੰਗ ਬੇਲਰ ਦੀ ਕੀ ਰਹਿੰਦੀ ਆ?
ਇਹਦੀ ਪ੍ਰਾਈਸ ਹੈਗਾ ਇੱਕ ਕਰੋੜ ਚਾਲੀ ਲੱਖ ਤਕਰੀਬਨ।
ਇੱਕ ਕਰੋੜ ਚਾਲੀ ਲੱਖ, ਸਬਸਿਡੀ ਤੇ ਇਹ ਵੀ ਅਵੇਲੇਬਲ ਮਤਲਬ ਹੋ ਜਾਂਦਾ।
ਇਹ ਅਵੇਲੇਬਲ ਹੈ ਸਬਸਿਡੀ ਦੇ ਉੱਪਰ।
ਠੀਕ ਹੈ, ਠੀਕ ਹੈ।
ਹਾਂ
ਤੇ ਅੱਛਾ, ਡਿਸਪਲੇ ਵਾਸਤੇ ਮਤਲਬ ਇਹ ਸੇਲਿੰਗ ਤੇ ਹੈਗਾ ਵਾ ਇਸ ਟਾਈਮ?
ਹਾਂਜੀ ਹਾਂਜੀ, ਸੇਲਿੰਗ ਸੇਲਿੰਗ।
ਠੀਕ ਹੈ। ਤੇ ਇਹ ਆਪਾਂ ਕੀ ਸੀਗਾ?
ਇਹ ਨਿਊਮੈਟਿਕ ਪਲਾਂਟਰ ਆ ਜੀ, ਪ੍ਰੀਸਾਈਜ਼ ਸੀਡਿੰਗ ਵਾਸਤੇ।
ਅੱਛਾ,
ਤਾਂ ਅੱਜ ਕੱਲ ਮੱਕੀ ਆਪਣੇ ਕਾਫੀ ਵਧ ਰਹੀ ਹੈ, ਮੱਕੀ ਦੀ ਬਿਜਾਈ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਮਸ਼ੀਨ ਕੀ ਹੈ ਕਿ ਮੱਕੀ ਜਿੱਦਾਂ ਆਪਾਂ seed to seed distance ਪ੍ਰੋਪਰ ਹੋਊਗਾ, ਜਿੱਥੇ ਆਪਾਂ ਸੈੱਟ ਅਗਰ ਆਪਾਂ ਸੱਤ ਇੰਚ ਤੇ ਲਾਣਾ ਤਾਂ ਉਹ ਸੱਤ ਇੰਚ ਦੀ ਪਾਉਣਾ, ਜਿੰਨੀ ਡੈਪਥ 'ਚ ਪਾਉਣਾ।
ਹਾਂਜੀ, ਠੀਕ ਹੈ। ਹਾਂਜੀ, ਮਤਲਬ ਬਸ ਇੱਕ ਬੀਜ ਪਾਉਣੇ ਆ, ਬਾਕੀ ਸਾਰਾ ਕੰਮ ਇਹਦਾ ਹੀ ਆ।
ਹਾਂ, ਇਹ ਨਿਊਮੈਟਿਕਲੀ ਕੰਮ ਕਰਦੀ ਹੈ, ਪ੍ਰੈਸ਼ਰ ਬਣਾ ਕੇ, ਵੈਕਿਊਮ ਕ੍ਰੀਏਟ ਕਰਕੇ, ਠੀਕ ਹੈ।
ਠੀਕ ਠੀਕ ਠੀਕ, ਹਾਂਜੀ,
ਜਿੰਨੀ ਡੈਪਥ ਆਪਾਂ ਰੱਖਣੀ ਹੈ ਉਨੀ ਡੈਪਥ 'ਚ ਹਰ ਇੱਕ ਸੀਡ ਉਨੀ ਡੈਪਥ 'ਚ ਹੋਊਗਾ, ਉਹਨਾਂ ਦਾ ਡਿਸਟੈਂਸ ਹੋਊਗਾ ਪ੍ਰੋਪਰ, ਮਾਈਕਰੋਨ 'ਚ ਫਰਕ ਨਹੀਂ ਆਊਗਾ ਉਹਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਉਸ ਤੋਂ next ਆਪਣਾ ਹੋਰ ਕੀ ਆਉਂਦਾ?
Then ਨੈਕਸਟ ਅੱਗੇ ਸਾਡੀ ਜੋ ਰੈਗੂਲਰ ਰੇਂਜ ਜਿੱਦਾਂ ਸੁਪਰ ਸੀਡਰ ਹੋ ਗਿਆ,
ਅੱਛਾ
ਠੀਕ ਹੈ। ਪਰਾਲੀ ਦੀ, ਹਾਂਜੀ ਹਾਂ, ਜਿੱਦਾਂ ਹੁਣ ਪਰਾਲੀ ਨੂੰ ਅੱਗ ਲਾਉਣ ਦੀ ਸਮੱਸਿਆ ਅੱਜ ਆਪਾਂ ਦੇਖ ਰਹੇ
ਅੱਛਾ, ਇਹ ਸੁਪਰ ਸੀਡਰ ਆ ਗਿਆ। ਠੀਕ ਹੈ ਜੀ। ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ ਤਾਂ ਪਰਾਲੀ ਹੁਣ ਬਹੁਤ ਜ਼ਿਆਦਾ ਕੇਸਿਸ ਹੀ ਹੁੰਦੇ ਆ ਵੀ ਜਿਵੇਂ ਜਾਲਦੇ ਆ ਤਾਂ ਵੈਸੇ ਕੋਈ ਗੱਲ ਨਹੀਂ, ਪੋਲਿਊਸ਼ਨ ਵਗੈਰਾ ਵੀ ਕਾਫੀ ਜ਼ਿਆਦਾ ਹੋ ਜਾਂਦਾ।
ਹਾਂ। ਹਾਂਜੀ ਹਾਂ, ਦੇਖੋ ਦੋ ਹਾਂ ਦੋ ਸੋਲੂਸ਼ਨ ਨੇ ਪਰਾਲੀ ਦੇ, ਜਾਂ ਸੁਪਰ ਸੀਡਰ ਚਲਾਓ, ਉਹਨੂੰ ਖੇਤ ਚ ਮਿਕਸ ਕਰ ਦਿਓ।
ਹਾਂਜੀ, ਠੀਕ ਹੈ ਜੀ,
ਸੈਕੰਡ ਹੈ ਕਿ ਆ ਉਹਨੂੰ ਬੇਲਾਂ ਬਣਾ ਕੇ ਬਾਹਰ ਚੱਕ ਕੇ ਲੈ ਜਾਓ। ਸਾਰਾ ਸੋਲੂਸ਼ਨ ਸਾਡੇ ਕੋਲ ਅਵੇਲੇਬਲ ਆ, ਦੋਵੇਂ ਤਰ੍ਹਾਂ ਦੇ
ਠੀਕ ਹੈ। ਮਤਲਬ ਸਾਰਾ ਕੁਝ ਮਸ਼ੀਨਰੀ ਦਾ ਵੀ ਚੱਲਣ ਵਾਲਾ ਕੰਮ ਹੀ ਖਤਮ ਹੋ ਚੁੱਕਾ। ਠੀਕ ਠੀਕ।
ਦੋਵੇਂ ਤਰ੍ਹਾਂ ਦੇ ਸੋਲੂਸ਼ਨ ਸਾਡੇ ਕੋਲ ਅਵੇਲੇਬਲ ਨੇ।
ਤੇ ਹੌਟ ਸੈਲਿੰਗ ਪ੍ਰੋਡਕਟ ਹੁਣ ਜਿਵੇਂ ਦੇਖਿਆ ਵੀ ਦੋ ਦਿਨ ਮੇਲਾ ਰਿਹਾ ਵਾ ਪੂਰਾ ਜੋਰਾਂ ਤੇ ਰਿਹਾ, ਤੁਸੀਂ ਵੀ ਕਹਿ ਰਹੇ ਰਿਸਪੌਂਸ ਵਧੀਆ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਮਸ਼ੀਨਰੀ ਹੌਟ ਸੈਲਿੰਗ ਤੇ ਕਿਹੜੀ ਰਹੀ ਆ ਮਤਲਬ ਜੀ?
ਹੌਟ ਸੈਲਿੰਗ ਇਸ ਟਾਈਮ ਤੁਸੀਂ ਇੱਕ ਤਾਂ rotavator ਹੋ ਗਿਆ ਜੋ ਰੈਗੂਲਰ ਪ੍ਰੋਡਕਟ ਚੱਲਦਾ ਹੀ ਰਹਿੰਦਾ।
ਹਾਂਜੀ ਹਾਂਜੀ,
ਸੁਪਰ ਸੀਡਰ ਤੇ ਸਾਡੇ ਕੋਲ ਅੱਛੀ ਇਨਕੁਆਇਰੀਜ਼ ਨੇ, ਅਹ ਜਿਹਦਾ ਸਟਾਰ ਰੀਪਰ ਹੋ ਗਿਆ, ਤੂੜੀ ਵਾਲੀ ਮਸ਼ੀਨ, ਉਹਦੀ ਅੱਛੀ ਇਨਕੁਆਇਰੀਜ਼ ਹੈਗੀਆਂ ਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਅੱਛਾ,
ਤੇ rotavator ਦੀ ਗੱਲ ਕਰਦੇ ਆ ਤਾਂ ਸਾਡੇ ਕੋਲ ਮੰਨ ਕੇ ਚੱਲੋ ਢਾਈ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਦੇ rotavator ਅਵੇਲੇਬਲ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਮਤਲਬ ਛੋਟੇ ਤੋਂ ਛੋਟੇ ਟਰੈਕਟਰ ਤੇ ਵੱਡੇ ਤੋਂ ਵੱਡੇ ਟਰੈਕਟਰ।
ਹਾਂਜੀ।
ਜਿੱਦਾਂ ਨੌਂ ਫੁੱਟ ਦਾ ਪਿਆ, ਇਹ ਦਸ ਫੁੱਟ ਦਾ ਪਿਆ।
ਠੀਕ ਹਾਂਜੀ। ਅੱਛਾ, ਇਹ ਨੌਂ ਫੁੱਟ ਦਾ ਵਾ?
ਇਹ ਨੌਂ ਫੁੱਟ ਦਾ ਵਾ, ਇਹ ਦਸ ਫੁੱਟ ਦਾ ਵਾ।
ਹਾਂਜੀ। ਅੱਛਾ।
ਠੀਕ ਹੈ, ਅੱਗੇ ਆ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ, ਇਸ ਸਾਈਡ ਇਹ ਬਾਰਾਂ ਫੁੱਟ ਦਾ rotavator ਪਿਆ।
ਅੱਛਾ, ਉਹ ਨੌਂ ਫੁੱਟ ਦਾ, ਉਹ ਦਸ ਫੁੱਟ ਦਾ, ਇਹ ਬਾਰਾਂ ਫੁੱਟ ਦਾ।
ਇਹ ਬਾਰਾਂ ਫੁੱਟ ਦਾ।
ਇਸ ਤੋਂ ਵੱਡੀ ਸ- ਵੱਡੀ ਵੀ ਆਉਂਦੀ ਹੈ ਕਿ ਲਾਸਟ ਬਾਰਾਂ ਫੁੱਟ ਦਾ ਵੱਡਾ?
ਨਹੀਂ, ਬਾਰਾਂ ਫੁੱਟ ਤੋਂ ਵੱਡਾ ਨਹੀਂ ਆਉਂਦਾ ਹੈਗਾ। ਹਾਂ, ਕਿਉਂਕਿ ਇਹਨੂੰ ਵੀ ਨੱਬੇ ਹਾਰਸ ਪਾਵਰ ਚਾਹੀਦਾ, ਇਸ ਤੋਂ ਵੱਡੇ ਟਰੈਕਟਰ ਆਪਣੇ ਹਲੇ ਅਵੇਲੇਬਲ ਹੀ ਨਹੀਂ।
ਅੱਛਾ। ਹਾਂਜੀ, ਮਤਲਬ ਇਹਨੂੰ ਵੀ ਫਿਰ ਖਿੱਚਣ ਵਾਸਤੇ ਟਰੈਕਟਰ ਵੀ ਤਕੜੀ ਹਾਰਸ ਪਾਵਰ ਦਾ ਚਾਹੀਦਾ ਵਾ।
ਵੱਡਾ ਚਾਹੀਦਾ। ਹਾਂ, ਉਸ ਤੋਂ ਬਾਅਦ ਅਸੀਂ ਇੱਕ ਇਹ ਮਸ਼ੀਨ ਲੈ ਕੇ ਆਏ ਆ, ਇਹਨੂੰ ਇੰਟਰੋ ਵੀਡਰ ਕਹਿੰਦੇ ਨੇ। ਇਹ ਵੀਡਿੰਗ ਲਈ ਹੁੰਦਾ, ਜਿੱਦਾਂ ਗੁਡਾਈ ਪੰਜਾਬੀ ਚ ਆਪਾਂ ਅੱਗੇ ਗੁਡਾਈ ਵਾਸਤੇ, ਜਿੱਦਾਂ ਜਿਹੜੀ ਵੀ ਕ੍ਰੌਪ ਲਾਈਨਾਂ 'ਚ ਲੱਗੀ ਹੋਈ, ਜਿਵੇਂ ਗੰਨਾ ਲੱਗਿਆ ਹੋਇਆ, ਠੀਕ ਹੈ, ਉਹਨਾਂ ਦੇ ਵਿੱਚ ਜਿਹੜੇ ਵੀਡਿੰਗ ਵੀਡਸ ਪੈਦਾ ਹੁੰਦੇ ਨੇ, ਉਹਨਾਂ ਦੀ ਗੁਡਾਈ ਕਰਨ ਵਾਸਤੇ ਇਹ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਠੀਕ ਹੈ।
ਇਹਨੂੰ ਆਪਾਂ ਗੰਨੇ 'ਚ, ਕਾਟਨ 'ਚ ਜਾਂ ਜੋ ਵੀ ਕ੍ਰੌਪ, ਸਬਜ਼ੀਆਂ 'ਚ, ਜਿਹੜੀ ਲਾਈਨਾਂ 'ਚ ਕ੍ਰੌਪਾਂ ਲੱਗਦੀਆਂ।
ਹਾਂਜੀ ਹਾਂਜੀ, ਠੀਕ ਹੈ। ਮਤਲਬ ਸਾਰਾ ਕੁਝ ਹੁਣ ਮਸ਼ੀਨਰੀ ਨੇ ਹੀ ਕਰਨਾ ਨਾ ਆਪਣਾ, ਮਤਲਬ ਕੰਮ ਵੀ,
ਹਾਂ, ਬਿਲਕੁਲ ਬਿਲਕੁਲ। ਰੇਂਜ ਸਾਡੇ ਕੋਲ landforce ਦੇ ਕੋਲ ਟੋਟਲ ਰੇਂਜ ਅਵੇਲੇਬਲ ਆ।
ਮਤਲਬ ਲੇਬਰ ਵੀ ਬਚੂਗੀ, ਟਾਈਮ ਵੀ ਬਚੂਗਾ, ਵੀ ਘੱਟ ਟਾਈਮ ਦੇ ਵਿੱਚ ਸਾਰਾ ਕੁਝ ਮਤਲਬ ਅਵੇਲੇਬਲ ਹੋ ਜਾਂਦਾ।
ਬਿਲਕੁਲ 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 ਬਿਲਕੁਲ।
ਠੀਕ, ਮਤਲਬ rotavator ਇਸ ਵਾਰ ਹੌਟ ਸੈਲਿੰਗ ਤੇ ਰਹੇ ਆ।
ਹਾਂ, rotavator ਹੋ ਗਿਆ, ਸੁਪਰ ਸੀਡਰ ਹੋ ਗਿਆ, ਨਮੈਟਿਕ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਬੇਲਰਸ ਦੀ ਇਨਕੁਆਇਰੀਜ਼ ਅੱਛੀ ਨੇ, ਕਿਉਂਕਿ ਸਰਕਾਰ ਅੱਗੇ ਪ੍ਰਮੋਟ ਕਰ ਰਹੀ ਹੈ, ਸਬਸਿਡੀ ਦੇ ਰਹੀ ਹੈ ਬੇਲਰਸ ਵਗੈਰਾ ਤੇ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ। ਤੇ ਅਗਰ ਕਿਸੇ ਨੇ ਮਤਲਬ ਪਰਚੇਜ਼ ਕਰਨੇ ਆ ਤੁਹਾਡੇ ਤੋਂ, ਫਿਰ ਮਤਲਬ ਕੀ ਪ੍ਰੋਸੀਜਰ ਉਹਦਾ ਕੀ ਰਹਿੰਦਾ?
ਹਾਂ, ਸਾਡੇ ਨਾਲ ਅਗਰ ਕੋਈ ਵੀ ਕਿਸਾਨ ਭਰਾ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ ਤਾਂ ਸਾਡਾ ਇੱਕ ਟੋਲ ਫ੍ਰੀ ਨੰਬਰ ਆ ਅਠੱਤਰ ਸੈਂਤੀ ਉਣੰਜਾ ਉਣੰਜਾ ਉਣੰਜਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਕਸਟਮਰ ਸਾਨੂੰ ਇਸ ਤੇ ਕੰਟੈਕਟ ਕਰ ਸਕਦਾ ਤੇ ਅਸੀਂ ਉਹਦਾ ਟਾਈ ਅਪ, ਸਾਡੇ ਜਿੱਥੋਂ ਵੀ ਉਹ ਬੋਲ ਰਿਹਾ ਕਸਟਮਰ, ਉੱਥੋਂ ਦੇ ਲੋਕਲ ਡੀਲਰ ਦੇ ਨਾਲ ਅਸੀਂ ਆਪਣਾ ਟਾਈ ਅਪ ਕਰਵਾ ਕੇ।
ਹਾਂਜੀ ਹਾਂਜੀ। ਠੀਕ ਹੈ। ਤੇ ਆਪਣਾ ਪਲਾਂਟ ਹੈ ਕਿੱਥੇ ਹੈ?
ਸਾਡਾ ਪਲਾਟ ਹੈਗਾ ਜੀ ਇਹ ਅਮਰਗੜ੍ਹ, ਨਹੀਂ ਨਹੀਂ, ਅਮਰਗੜ੍ਹ, ਡਿਸਟ੍ਰਿਕਟ ਮਲੇਰਕੋਟਲਾ, ਮਲੇਰਕੋਟਲੇ ਤੋਂ ਟੁਵਾਰਡਸ ਨਾਭਾ, ਇਨ ਬਿਟਵੀਨ ਅਮਰਗੜ੍ਹ ਆਉਂਦਾ ਜੀ।
ਅੱਛਾ, ਅੰਬਾਲੇ ਵਾਲੀ ਸਾਈਡ, ਅਮਰਗੜ੍ਹ, ਸੌਰੀ। ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ। ਫॉर ਮਤਲਬ ਕੰਪਲੀਟ ਡਿਟੇਲਸ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਟੋਲ ਫ੍ਰੀ ਨੰਬਰ ਦੇ ਉੱਪਰ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। Thank you sir, thank you so much.
okay ਭਾਜੀ।
ਉਹ ਇਹ ਸੀਗੇ ਜੀ ਆਪਣੇ ਇਹ ਸੀਗੇ ਜੀ ਆਪਣੇ landforce ਦੇ ਜਿਹੜੇ ਇੱਥੇ ਦੇ ਹੈੱਡ ਸੀਗੇ, ਜਿਨ੍ਹਾਂ ਨੇ ਪੂਰਾ ਸਟਾਲ ਆਪਣੇ ਅੰਡਰ ਲਿਆ ਹੋਇਆ ਸੀਗਾ, ਜਿਹੜੇ ਇੱਥੇ ਦੇ ਮੇਨ ਇੰਚਾਰਜ ਸੀਗੇ। ਤੇ ਇਹਨਾਂ ਨੇ ਆਪ ਵੀ ਦੱਸਿਆ ਵੀ rotavator ਦੀ ਜਿਹੜੀ ਸੈਲਿੰਗ ਇਸ ਵਾਰ ਹੌਟ ਸੈਲਿੰਗ ਰਹੀ ਹੈ, ਤੇ ਹੋਰ ਵੀ ਇਹਨਾਂ ਕੋਲ ਕਈ ਤਰ੍ਹਾਂ ਦੇ ਪ੍ਰੋਡਕਟਸ ਆਏ ਆ। ਮਸ਼ੀਨਰੀਜ਼ ਇਹਨਾਂ ਦੀ ਸਬਸਿਡੀ ਦੇ ਵੀ ਅਵੇਲੇਬਲ ਆ, ਜਿਵੇਂ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਇਹਨਾਂ ਦੀ ਮਸ਼ੀਨਰੀਜ਼ ਅਵੇਲੇਬਲ ਹੋ ਸਕਦੇ, ਜਿਵੇਂ ਛੋਟੇ ਲੈਵਲ ਤੇ ਜ਼ਿਮੀਂਦਾਰ ਨੇ, ਉਹ ਵੀ ਬਹੁਤ ਹੀ ਈਜ਼ੀਲੀ ਬਾਏ ਕਰ ਸਕਦੇ ਬਹੁਤ ਹੀ ਰੀਜ਼ਨੇਬਲ ਪ੍ਰਾਈਸਸ ਤੇ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਹੁਣ ਨੈਕਸਟ ਸਟਾਲ ਵੱਲ। ਚਲੋ।